ਚਾਹ ਗਰਮ ਕਰ ਲੈ 2 ਮਿੰਟ, ਹੱਥ ਜੋੜੀ ਜਾਂਦਾ, ਸਰੀਰ ਚੱਲਦਾ ਤੇਲ ਨਾਲ, ਕਾਰ ਚੱਲਦੀ ਨਹੀਂ ਤੇਲ ਬਿਨਾਂ, ਚਾਹ ਬਿਨਾਂ ਸਰੀਰ ਨਹੀਂ ਚੱਲਦੇ।
ਮੈਂ ਆਪਣੇ ਰੱਬ ਵਰਗਾ ਯਾਰ ਬੱਬੂ ਮਾਨ ਦਾ ਇਹੋ ਜਿਹਾ ਯਾਰ ਚਾਹੀਦਾ, ਐਵੇਂ ਨਹੀਂ ਮੈਂ ਮੋਹਾਲੀ ਵਿੱਚ ਪੰਗਾ ਲਿਆ ਕੇ ਐਦਾਂ ਦਾ ਯਾਰ ਚਾਹੀਦਾ। ਜ਼ਿੰਦਗੀ 'ਚ ਯਾਰ ਬਣਾਓ ਥੋੜੇ, ਪਰ ਐਦਾਂ ਦਾ ਯਾਰ ਚਾਹੀਦੇ ਆ ਜਿਹਨੇ ਸਾਰਾ ਕੁਛ ਅੱਜ ਮੇਰੇ ਲਈ ਲਾਤਾ ਆਪਣਾ ਬਾਈ ਨੇ। ਜੇਕਰ ਤੁਸੀਂ ਮਾਣ ਬਖਸ਼ਦੇ ਹੋ ਤਾਂ ਇੱਥੇ ਹੀ ਦੁਬਾਰਾ ਜਿੱਤ ਤੋਂ ਬਾਅਦ ਖਾੜਾ ਬਾਈ ਕਹਿੰਦਾ ਮੈਂ ਇੱਕ ਫੇਰ ਹੀ ਫੇਰ ਲਾਉਂਗਾ ਜਿੱਤ ਦੀ ਖੁਸ਼ੀ। ਲਓ ਬਾਈ ਜੀ, ਹੁਣ ਫੇਰ ਤੁਹਾਨੂੰ
ਇਹ ਸਾਡੇ ਪ੍ਰੋਫੈਸਰ ਸਾਹਿਬ ਹੈ, ਪ੍ਰੋਫੈਸਰ ਮੱਲੀ ਜੀ, ਇੱਕ ਤਾੜੀ ਮਾਰਦੇ ਰਹਿਣਾ। ਦੇਖੋ ਵੀ ਗੱਲ ਹੈ ਵੀ ਜਿਹਦੇ ਨਾਲ ਕੋਈ ਨਹੀਂ ਹੱਸਦਾ ਉਹਦੇ ਨਾਲ ਹੈ। ਹੁਣ ਜੇ ਤੂੰ ਜਿੱਤ ਗਿਆ, ਤੇਰੇ ਪਿੱਛੇ ਬੜੀਆਂ ਲਗਾਰਾਂ ਤੁਰ ਪੈਣੀਆਂ, ਫਿਰ ਅਸੀਂ ਕੀ ਕਰਨਾ ਹੈ? ਫਿਰ ਤੇਰੇ ਪੀਏ ਸ਼ੀਏ ਪੰਜ ਸੱਤ ਉਹਨਾਂ ਨੇ ਕਹਿਣਾ ਸਰ ਤਾਂ ਸੋ ਰਹੇ ਹੈ, ਸਰ ਹੁਣ ਡਾਈਟਿੰਗ ਤੇ ਹੈ, ਸਰ ਰਨਿੰਗ ਤੇ ਹੈ, ਸਰ ਲੇਕ ਤੇ ਗਏ ਹੈ, ਸਰ ਸਿਨੇਮਾ ਦੇਖਣ ਗਏ ਹੈ, ਸਰ ਇੱਧਰ ਗਏ ਹੈ। ਪਤਾ ਲੱਗਿਆ ਤੇਰੇ ਸੈਕਟਰੀ ਨਾਲ ਵਾਲ ਪਟਾਈ ਹੋਏ ਖੜੇ ਬਾਹਰ। ਸੋ ਕੋਈ ਨਹੀਂ, Jitt da jashan tusi maneo, Asi ta dukhaan de sathi ਹੈ, ਸੁੱਖ ਤੁਸੀਂ ਮਨਾ ਲਿਓ, ਕੋਈ ਗੱਲ ਨਹੀਂ। ਹਾਂਜੀ
ਉਹ ਤਾਂ ਬਾਈ ਜੀ ਨੂੰ ਜਿਸ ਤਰ੍ਹਾਂ ਅੱਜ ਆ ਕੇ ਅਸੀਂ ਫੇਰ ਲਿਆਵਾਂਗੇ, ਸਾਡੇ ਯਾਰ ਹੈ, ਤੇ ਤੁਸੀਂ ਕਿਰਪਾ ਕਰ ਦਿਓ। ਅੱਜ ਬਾਈ ਜੀ ਨੇ ਆਪਣੀ ਜਿੰਦ ਜਾਨ ਲਾਤੀ ਆਪਣੇ ਵੀਰ ਵਾਸਤੇ, ਤੇ ਬਾਈ ਬਾਜਵਾ ਸਾਹਿਬ, ਮਨੀਸ਼ ਜੀ ਔਜਲਾ ਸਾਹਿਬ, ਸੁਖ ਧਾਲੀਵਾਲ ਜੀ ਸਾਡੇ ਅਮਰੀਕਾ ਤੋਂ ਆਏ ਸਪੈਸ਼ਲ, ਬਾਈ ਜੀ ਭੂਰਾ ਬਾਈ USA ਤੋਂ, ਕੁਲਦੀਪ ਸਿੰਘ ਭੂਰਾ, ਹਰਜੀਤ ਬਾਈ USA ਤੋਂ, ਆਸਟ੍ਰੇਲੀਆ ਤੋਂ, ਸੈਂਕੜੇ NRI ਵੀਰ ਜਿਹੜੇ ਆਪਣਾ ਘਰ-ਬਾਰ ਛੱਡ ਕੇ ਇੱਥੇ ਸਾਡੇ ਵਿਚਕਾਰ ਆਏ ਨੇ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ, ਜਿਹੜੇ ਆਪਣੇ ਪੰਜਾਬ, ਆਪਣੀ ਪੰਜਾਬੀਅਤ, ਆਪਣੇ ਪੰਜਾਬ ਦੇ ਸ਼ਾਨਾਂ ਤੇ ਇਤਿਹਾਸ ਵਿਰਸੇ ਨੂੰ ਬਚਾਉਣ ਲਈ ਅੱਜ ਪੰਜਾਬ ਦੀ ਧਰਤੀ ਤੇ ਗਲੀਆਂ ਗਲੀਆਂ ਵਿੱਚ ਫਿਰਦੇ ਨੇ ਆਪਣੇ ਪੰਜਾਬ ਨੂੰ ਬਚਾਉਣ ਲਈ। ਅੱਜ ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਵੀ ਹਜ਼ਾਰਾਂ ਦੀ ਤਾਦਾਦ ਵਿੱਚ ਤੁਸੀਂ ਇੱਥੇ ਪਹੁੰਚ ਕੇ ਸਵੇਰ ਤੋਂ ਬੈਠੇ ਹੋ। ਬਾਈ ਜੀ ਦੀ ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ। ਬਾਈ ਜੀ ਹੁਣ ਅਗਲਾ।
ਭਾਈ, ਮੈਂ ਕਿਉਂਕਿ ਟੈਲੀਵਿਜ਼ਨ ਤੇ ਫੇਸਬੁੱਕ ਤੇ ਬੜੇ ਰੌਲੇ ਚੱਲਦੇ ਆ, ਉਹ ਮੈਂ ਤਾਂ ਜਿਹੜਾ ਗਾਉਣ ਆਇਆ ਸ਼ੇਰਗਿੱਲ ਕਰਕੇ ਆ ਗਿਆ। ਮੈਂ ਪਰਸਨਲੀ ਮੈਂ ਕਿਸੇ ਪਾਰਟੀ ਨਾਲ ਨਹੀਂ, ਮੈਂ ਨਿਊਟਰਲ ਹਾਂ। ਮੇਰਾ ਵੀ ਹੱਥ ਖੜੇ ਕਰਕੇ ਮੇਰਾ ਸਾਥ ਦੇ ਦਿਓ। ਕੋਈ ਇੱਕ ਅੱਧਾ ਬੰਦਾ ਨਿਊਟਰਲ ਚਾਹੀਦਾ ਸਮਝੌਤੇ ਨੂੰ, ਫਿਰ ਵਿੱਚ ਇੱਕ ਦੋ ਬੰਦੇ। ਹਾਂਜੀ, ਨਹੀਂ, ਇਹੋ ਜਿਹੇ ਗੀਤ ਆਪਾਂ ਗਾਉਣੇ ਨਹੀਂ, ਸੱਭਿਅਕ ਗੀਤ ਨਹੀਂ ਹੈ। What do you want else? ਲਾ ਵੀ ਲਾ 98 ਟੈਂਪੋ। ਹੁਣ ਟਾਈਮ ਹੋ ਗਿਆ ਜਿਵੇਂ ਸ਼ਰਾਬੀਆਂ ਨੂੰ ਨਾਨ ਸਟਾਪ ਰਿਦਮ ਚੱਲਦਾ, 5-10 ਮਿੰਟ ਲਾ ਲਈਏ। 1 2 1 ਚੱਕ।
Haye ni munda hitt krda ni, ਸਿੱਧਾ ਦਿਲ ਤੇ ਪਤਲੀਏ ਨਾਰੇ। Haye ni munda hitt krda ni, ਸਿੱਧਾ ਦਿਲ ਤੇ ਪਤਲੀਏ ਨਾਰੇ। ਨੀ ਸੂਰਜ ਚੜ੍ਹਾਉਂਦਾ ਰਾਤ ਨੂੰ, ਨੀ ਸੂਰਜ ਚੜ੍ਹਾਉਂਦਾ ਰਾਤ ਨੂੰ, ਦਿਨ ਚ ਦਿਖਾਉਂਦਾ ਤਾਰੇ।
Haye ni munda hitt krda ni, ਸਿੱਧਾ ਦਿਲ ਤੇ ਪਤਲੀਏ ਨਾਰੇ। Haye ni munda hitt krda ni, ਸਿੱਧਾ ਦਿਲ ਤੇ ਪਤਲੀਏ ਨਾਰੇ।
ਜੀ ਬਾਬਾ। Modhe utte sher bukda, patt utte mor nachda। Modhe utte sher bukda,
patt utte mor nachda।
ਪਾਉਂਦਾ ਏ ਕਬੱਡੀ ਬੱਲੀਏ, ਮੁੰਡਾ ਏ ਸ਼ੌਕੀਨ ਜੱਟ ਦਾ।
Modhe utte sher bukda, patt utte mor nachda। Modhe utte sher bukda, patt utte mor nachda।
Gym ਵਿੱਚ ਜ਼ੋਰ ਮਾਰਦੇ, ਥਾਲਾਂ ਵਿੱਚ ਪੱਗ ਚਾੜਦੇ, ਲੱਗੀਆਂ ਦਾ ਮੁੱਲ ਤਾਰਦੇ, ਹੱਸ ਹੱਸ ਜਾਨ ਵਾਰਦੇ। ਜਿੰਮ ਵਿੱਚ ਜ਼ੋਰ ਮਾਰਦੇ, ਥਾਲਾਂ ਵਿੱਚ ਪੱਗ ਚਾੜਦੇ,
ਲੱਗੀਆਂ ਦੇ ਮੁੱਲ ਤਾਰਦੇ, ਹੱਸ ਹੱਸ ਜਾਨ ਵਾਰਦੇ।
ਬਾਡੀਆਂ ਤਰਾਸ਼ ਸੁੱਟੀਆਂ, ਹੁੰਦਾ ਜਿਉਂ ਗਲਾਸ ਕੱਚ ਦਾ। Modhe utte sher ਬੁੱਕਦਾ,
patt utte mor nachda। Modhe utte sher ਬੁੱਕਦਾ, patt utte mor nachda।
ਹੱਥ ਚੋਂ ਪਰਾਤ ਛੁੱਟ ਗਈ, ਹੱਥ ਚੋਂ ਪਰਾਤ ਛੁੱਟ ਗਈ, ਕੀਹਨੇ ਮਾਰਿਆ ਗਲੀ ਵਿੱਚ ਗੇੜਾ। ਜਾਂਦੇ ਦੀ ਮੈਂ ਪਿੱਠ ਵੇਖ ਲਈ, ਮੁਖ ਵੇਖ ਸਕੀ ਨਾ ਤੂੰ ਕਿਹੜਾ। ਬਰਾਤ ਛੁੱਟ ਗਈ। ਕਿਸੇ ਦਾ ਸਾਈਂ ਵਸੇ ਨਕੋਦਰ, ਕਿਸੇ ਦਾ ਵਸੇ ਕਸੂਰ jogiya। ਕਿਸੇ ਦਾ ਸਾਈਂ ਵਸੇ ਨਕੋਦਰ।
ਦੂਰ jogiya।
ਮੇਰਾ ਨਾਨਕ ਸਾਚ ਵਸਦਾ, ਚੱਕੋ ਵੈਰ ਜ਼ਰੂਰ jogiya।
ਵਸੇ ਕਸਾਈ ਵਸੇ ਨਕੋਦਰ ਦੂਰ jogiya।
ਮਿੱਠੀ ਧੁਨ ਰਬਾਬ ਦੀ, ਬੋਤਲ ਕੋਲ ਸ਼ਰਾਬ ਦੀ, ਖਾਤਰ ਮੈਂ ਨਵਾਬ ਦੀ, ਬਾਰਿਸ਼ ਕਰਾਂ ਸ਼ਬਾਬ ਦੀ। ਉਹ ਤਬਲੇ ਦੀ ਤਾਨ ਮੇਰੇ ਸੋਹਣੇ ਮਾਨ, ਸਾਰੀ ਰਾਤ ਨੱਚ ਮੈਂ ਅੱਗ ਵਾਂਗ ਮੱਚਾਂ, ਪੈਰਾਂ ਵਿੱਚ ਘੁੰਗਰੂ ਬਣਾ ਦੇ।
ਨੱਚ ਨੱਚ ਧਰਤੀ ਹਿਲਾ ਦੇ ਬਾਬਾ ਮੈਨੂੰ ਰੰਗ ਗੋਲੀ ਦਵਾ ਦੇ। ਨੱਚ ਨੱਚ ਧਰਤੀ ਹਿਲਾ ਦੇ ਬਾਬਾ ਮੈਨੂੰ ਰੰਗ ਗੋਲੀ ਦਵਾ ਦੇ।
ਮਾਰ ਗਿਆ ਮੁੰਡਿਆਂ ਨੂੰ ਰੰਗ ਮਿਲ ਗਈ, ਕਤਲ ਕਰਾਉਣਗੇ ਨੀ ਵਾਲ ਸਿਲਕੀ। ਅੱਖ ਦੇ ਮਟਕੇ ਲਾਉਂਦੀ ਫੇਰ ਕਾਹਤੋਂ ਸ਼ਰਮਾਉਂਦੀ, ਗੋਡੇ ਤੇ ਵਜਾਉਂਦੀ ਚੜਤਾੜੀ। ਅੱਖ ਦੇ ਇਸ਼ਾਰੇ ਨਾਲ ਪੱਟਣੀ, ਉਹ Kuri samhne chubaare wali। ਅੱਖ ਦੇ ਇਸ਼ਾਰੇ ਨਾਲ ਪੱਟਣੀ, ਉਹ Kuri samhne chubaare wali।
ਸਾਹਮਣੇ ਚੁਬਾਰੇ, ਅੱਖ ਦੇ ਇਸ਼ਾਰੇ ਨਾਲ ਪੱਟਣੀ, ਉਹ ਕੁੜੀ ਸਾਹਮਣੇ ਚੁਬਾਰੇ ਵਾਲੀ, ਸਾਹਮਣੇ ਚੁਬਾਰੇ, ਅੱਖ ਦੇ ਇਸ਼ਾਰੇ।